Australia study visa ਤੇ ਅੱਜ ਗੱਲ ਕਰਾਂਗੇ, ਸਪੈਸ਼ਲੀ ਫੋਕਸ ਕਰਨ ਜਾ ਰਹੇ ਹਾਂ November ਇਨਟੇਕ ਦੇ ਉੱਪਰ। ਬਹੁਤ ਸਾਰੇ ਸਟੂਡੈਂਟਸ ਦੇ ਸਵਾਲ ਨੇ ਕਿ ਅਸੀਂ ਕਿਸ ਤਰੀਕੇ ਨਾਲ ਤਿਆਰੀ ਕਰੀਏ। ਸੋ ਸਪੈਸ਼ਲੀ ਸਟੂਡੈਂਟ ਫੋਕਸ ਅੱਜ ਦੀ ਵੀਡੀਓ ਤੇ ਇਸ ਲਈ ਵੀ ਕਰਨ ਕਿਉਂਕਿ ਪ੍ਰੋਫਾਈਲ ਵਾਈਜ਼ ਵੀ ਅਸੀਂ ਅੱਜ ਗੱਲ ਕਰਨੀ ਹੈ ਕਿ ਕਿਹੜੀ Profiles ਦੇ ਬਹੁਤ ਵਧੀਆ ਚਾਂਸਸ ਨੇ ਕਿ ਤੁਸੀਂ ਟਾਈਮਲੀ ਅਪਲਾਈ ਕਰੋ ਤੇ ਤੁਹਾਨੂੰ Australia November ਇਨਟੇਕ ਵਿੱਚ visa ਮਿਲਣ ਦੇ ਬਹੁਤ ਸਾਰੇ ਚਾਂਸਸ ਨਜ਼ਰ ਆ ਰਹੇ ਨੇ। ਸੋ ਇਹ ਸਾਰੀ ਜਾਣਕਾਰੀ ਅੱਜ ਰਹੇਗੀ ਔਰ ਇਹ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ visa expert Missus Veena Goyal ma'am ਸਾਡੇ ਨਾਲ। ਅਗੇਨ, ਨੈਵੀਗੇਟਰਸ ਓਵਰਸੀਜ਼ ਤੋਂ visa expert Missus Veena Goyal ma'am ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸੋ ਮੈਮ, ਸਾਡੇ ਕੋਲ ਤਾਂ ਹੁਣੇ ਤੋਂ ਹੀ ਸਟੂਡੈਂਟਸ ਦੀ ਕੁਐਰੀਜ਼ ਹੈ, ਤੁਹਾਡੇ ਕੋਲ ਵੀ ਬਹੁਤ ਸਾਰੇ ਸਵਾਲ ਆ ਹੀ ਰਹੇ ਹੋਣਗੇ November ਇਨਟੇਕ ਦੇ ਉੱਪਰ। ਜ਼ਰੂਰ ਮੈਂ ਚਾਹੂੰਗੀ ਜਿਵੇਂ ਕਿ ਆਪਾਂ ਪ੍ਰੋਫਾਈਲ ਦੇ ਉੱਪਰ ਹੀ ਸਟੂਡੈਂਟ ਨੂੰ ਕਹੀਏ ਕਿ ਉਹ ਫੋਕਸ ਕਰਨ, ਕਿਸ ਤਰ੍ਹਾਂ ਦੀ ਪ੍ਰੋਫਾਈਲ ਜਿਹੜੀ ਹੈ ਬੈਸਟ ਸੂਟੇਬਲ ਹੈ ਔਰ ਕਿਹੜੀਆਂ ਗਲਤੀਆਂ ਬਿਲਕੁਲ ਵੀ ਸਟੂਡੈਂਟ ਇਸ ਵੇਲੇ ਨਾ ਕਰੇ।
ਹਰਜੋਤ ਜੀ, ਇੱਕ ਤੇ ਅੱਛੀ ਨਿਊਜ਼ ਇਹ ਹੈ ਕਿ ਇਸ ਟਾਈਮ visa ਬਹੁਤ ਅੱਛਾ ਆ ਰਿਹਾ, ਕੋਈ ਡਿਸਕ੍ਰਿਮੀਨੇਸ਼ਨ ਨਹੀਂ ਹੈ ਪੰਜਾਬ, ਹਰਿਆਣਾ ਜਾਂ ਆਲ ਓਵਰ ਇੰਡੀਆ ਦਾ, ਸਾਰੇ ਬੱਚਿਆਂ ਨੂੰ ਇੱਕੋ ਕੈਟਾਗਰੀ 'ਚ ਰੱਖਿਆ ਗਿਆ। ਔਰ ਹੁਣੇ ਬੈਠੇ ਬੈਠੇ ਮੈਨੂੰ ਮੈਸੇਜ ਆਇਆ ਹੈ, ਯੂ ਟੀ ਐਸ university ਨੇ ਜਿਹੜੀ ਸਾਡੇ area ਤੋਂ ਬੰਦ ਕੀਤੀ ਹੋਈ ਸੀ ਐਪਲੀਕੇਸ਼ਨ, ਉਹਨਾਂ ਨੇ ਵੀ ਸ਼ੁਰੂ ਕਰ ਦਿੱਤੀ ਹੈ।
ਜੀ।
ਹੁਣ ਕਿਹੜੇ ਕਿਹੜੇ ਪ੍ਰੋਫਾਈਲ ਨੂੰ ਵੀਜ਼ੇ ਆ ਰਹੇ ਆ? ਪ੍ਰੋਫਾਈਲ ਜਿਹੜਾ ਠੀਕ ਹੋਣਾ ਚਾਹੀਦਾ, ਇੱਕ ਸਾਲ ਤੋਂ ਜ਼ਿਆਦਾ ਗੈਪ ਨਹੀਂ ਹੋਣਾ ਚਾਹੀਦਾ। ਬੈਸਟ ਫੋਰ ਸਬਜੈਕਟ 'ਚ ਪੈਂਹਠ ਪਰਸੈਂਟ ਓਵਰਆਲ ਹੋਣੇ ਚਾਹੀਦੇ university ਵਾਸਤੇ, ਔਰ ਜੇ ਡੀ ਟੂ ਡੀ ਜਾਣਾ ਫਿਰ ਵੀ ਸੱਠ ਪਰਸੈਂਟ ਮਿਨੀਮਮ ਹੋਣੇ ਚਾਹੀਦੇ ਆ। ਸਬਜੈਕਟਸ ਅੱਛੇ ਹੋਣੇ ਚਾਹੀਦੇ ਆ। ਜਾਂ ਆਰਟਸ ਦੇ ਵਿੱਚ ਵੀ ਹੈ ਤੇ ਆਰਟਸ ਦੇ ਸਬਜੈਕਟ ਜਿਹੜੇ ਹਰ ਸ਼ੋਅ 'ਚ ਅਸੀਂ ਦੱਸਦੇ ਹਾਂ, ਜੇ ਮੰਨ ਲਓ ਤੁਸੀਂ ਮੈਥ ਰੱਖਿਆ, ਇਕਨੋਮਿਕਸ ਰੱਖਿਆ, ਕੁਛ ਇੱਦਾਂ ਦੇ ਕੰਬੀਨੇਸ਼ਨ ਆ, ਪੋਲੀਟੀਕਲ ਸਾਇੰਸ ਹੈ, ਹਿਸਟਰੀ ਹੈ, ਸਾਈਕੋਲੋਜੀ, ਕੁਛ ਇੱਦਾਂ ਦੇ ਜਿਹੜੇ ਸਬਜੈਕਟਸ ਹੈ ਉਹ ਤੁਹਾਡੇ ਐਕਸੈਪਟਿਡ ਹੈ। Otherwise commerce, medical, non medical, ਜਿਹੜੇ ਵੀ ਇਹ ਸਟਰੀਮ ਹੈ ਸਾਰੇ ਐਕਸੈਪਟਿਡ ਹੈ।
ਜੀ।
ਇਹ ਹੋ ਗਈ ਇੱਕ ਗੱਲ।
ਹੂੰ
ਸੈਕਿੰਡ ਜਿਹੜੀ ਹੈ ਆਇਲਸ, ਪੀਟੀਈ ਐਂਡ ਟੋਫਲ, ਫਿਰ ਹੁਣ ਨਵੇਂ ਅੱਠ ਨੌ ਟੈਸਟ ਹੋਰ ਐਡ ਕਰਤੇ ਹੈ ਤੇ ਉਹ ਸਾਰੇ ਹੀ ਐਕਸੈਪਟਿਡ ਹੈ। ਸੱਤ ਅਗਸਤ ਨੂੰ ਨਵੇਂ ਜਿਹੜੇ ਆ ਹੋਰ ਅੱਠ ਨੌ ਟੈਸਟ ਐਡ ਹੋ ਚੁੱਕੇ ਆ। ਹੁਣ ਇਹਨਾਂ ਟੈਸਟ ਤੋਂ ਕੀ ਹੋਏਗਾ ਕਿ ਸਟੂਡੈਂਟ ਦੇ ਕੋਲ ਅਪਰਚੂਨਿਟੀ ਬਹੁਤ ਹੋ ਜਾਏਗੀ। ਜਿਹੜੇ ਨਵੇਂ ਟੈਸਟ ਆਏ ਆ ਉਹਦੇ ਵਿੱਚ ਕੁਝ ਟੈਸਟ ਦੇ ਵਿੱਚ ਤੇ ਇਹ ਦੇਖੋ ਕਿ ਜਿੱਦਾਂ ਪੀਟੀਈ ਜਾਂ ਆਇਲਸ ਦੇ ਵਿੱਚ ਤੁਸੀਂ ਇੱਕੋ ਵਾਰੀ ਦੇਣਾ ਪੇਪਰ, ਕਈ ਵਾਰੀ ਕੋਈ ਟੈਕਨੀਕਲ ਫਾਲਟ ਆ ਗਿਆ, ਬੜਾ ਇੱਦਾਂ ਦੇ ਸਾਡੇ ਕੋਲ ਆਉਂਦੇ ਆ ਬੱਚੇ, ਕੋਈ ਟੈਕਨੀਕਲ ਫਾਲਟ ਲਿਸਨਿੰਗ 'ਚ ਆ ਗਿਆ ਜਾਂ ਮਤਲਬ ਕੁਛ ਇੱਦਾਂ ਦਾ ਆ ਗਿਆ ਤਾਂ ਬੱਚਾ ਨਰਵਸ ਹੋ ਗਿਆ ਉਸ ਟਾਈਮ, ਕਿਉਂਕਿ ਉਹ ਟੈਕਨੀਕਲ ਫਾਲਟ ਸੀਗਾ, ਇੱਕ ਕੁਐਸਚਨ ਮਿਸ ਹੋਇਆ, ਉਹਦੇ ਨਾਲ ਸਾਰਾ ਪੇਪਰ ਖਰਾਬ ਹੋ ਗਿਆ।
ਹੂੰ
ਇਹਨਾਂ ਦੇ ਵਿੱਚ ਕੀ ਹੈ, ਸਟੂਡੈਂਟ ਦਾ ਜਿਹੜਾ ਹੈ ਉੱਥੇ ਮਤਲਬ ਬੈਕ ਐਂਡ 'ਤੇ ਜਿਹੜਾ ਟ੍ਰੇਨਰ ਬੈਠਿਆ ਹੋਇਆ, ਫੈਕਲਟੀ ਬੈਠਿਆ ਹੋਇਆ, ਜਸਟ ਸਪੀਕਿੰਗ ਜਾਂ ਲਿਸਨਿੰਗ, ਇਹੀ ਦੋ ਚੀਜ਼ਾਂ 'ਚ ਫਾਲਟ ਆਉਣ ਦੀ ਉਮੀਦ ਹੁੰਦੀ ਹੈ। ਰੀਡਿੰਗ ਤੇ ਰਾਈਟਿੰਗ 'ਚ ਤੇ ਉਹ ਇੱਕ ਪੇਪਰ ਹੀ ਹੁੰਦਾ। ਹੁਣ ਇਹਨਾਂ ਦੇ ਵਿੱਚ ਕੀ ਹੈ ਕਿ ਸਟੂਡੈਂਟ ਜੇ ਕੋਈ ਵੀ ਗਲਤੀ ਹੋ ਗਈ, ਉਹ ਦੁਬਾਰਾ ਪੁੱਛ ਸਕਦਾ ਹੈ ਤੇ ਇੱਕ ਵਾਰੀ ਹੋਰ ਰਿਪੀਟ ਕਰ ਸਕਦਾ ਹੈ, ਮੀਨਸ ਕਿ ਉਹਨੂੰ ਦੋ ਚਾਂਸ ਮਿਲਣਗੇ।
ਹੂੰ
ਤੇ ਇਹ ਜਿਹੜੇ ਹੈ ਟੈਸਟ ਬਹੁਤ ਸੋਹਣੇ ਆਏ ਹੈ ਔਰ ਜਿਹੜੇ ਪੁਰਾਣੇ ਪੇਪਰ ਆ, ਉਹਨਾਂ ਤੋਂ ਥੋੜੇ ਸਸਤੇ ਵੀ ਹੈ, ਰੇਟ ਵੀ ਘੱਟ ਹੈ, ਚਾਂਸ ਵੀ ਇਹਨਾਂ ਦੇ ਕੋਲ ਜ਼ਿਆਦਾ, ਰਿਜ਼ਲਟ ਵੀ ਛੇਤੀ ਹੈ। ਇਹ ਚੀਜ਼ਾਂ ਹੁਣ ਸਟੂਡੈਂਟਸ ਨੂੰ ਐਡ ਹੋਈਆਂ। ਇਹ ਹੋ ਗਿਆ ਹੁਣ ਟੈਸਟ।
ਹੂੰ
ਥਰਡ ਕੀ ਆ ਗਿਆ? ਜਿਹੜੀ GTE ਹੈ।
ਹੂੰ
ਇਹ ਤਿੰਨਾਂ ਚੀਜ਼ਾਂ ਨੂੰ ਮਿਲਾ ਕੇ ਤੁਹਾਡਾ visa ਦੀ ਤਰਫ ਲੈ ਕੇ ਜਾਂਦਾ। ਹੁਣ GTE ਕੀ ਹੋਇਆ? ਪੇਰੈਂਟਸ ਦੀ ਇਨਕਮ, ਸੇਵਿੰਗਸ, ਇਕੱਠੀ ਸੇਵਿੰਗ ਤੇ ਨਹੀਂ ਪਾਤੀ, ਕੋਈ ਸੋਰਸ ਮੰਗ ਸਕਦੇ ਆ, ਜ਼ਰੂਰੀ ਨਹੀਂ ਨਾ ਮੰਗਣ, ਪਰ ਤਿਆਰ ਰਹਿਣਾ ਪੈਂਦਾ। ਮਤਲਬ ਉਹਨਾਂ ਦੀ ਇੱਕ ਜਿਹੜੀ ਇਨਕਮ ਪੰਜ ਲੱਖ ਦੀ ਹੋਏ ਔਰ ਦਿਖਾਤਾ ਤੁਸੀਂ ਪੰਜਾਹ ਲੱਖ, ਉਹ ਵੀ ਜਿਹੜਾ ਅਨਈਵਨ ਹੁੰਦਾ। ਘੱਟ ਤੋਂ ਘੱਟ ਦਸ ਬਾਰਾਂ ਪੰਦਰਾਂ ਲੱਖ ਇਨਕਮ ਹੋਣੀ ਚਾਹੀਦੀ ਹੈ ਪੇਰੈਂਟਸ ਦੀ ਦੋਨਾਂ ਦੀ ਮਿਲਾ ਕੇ। ਔਰ ਤੁਹਾਡਾ ਜਿਹੜਾ ਫੰਡ ਜਿਹੜੇ ਸ਼ੋਅ ਕਰਨੇ ਆਲਮੋਸਟ ਪੈਂਤੀ ਚਾਲੀ ਲੱਖ, ਡਿਪੈਂਡ ਕਰਦਾ university ਦੇ, ਕਿਉਂਕਿ ਲਿਵਿੰਗ ਐਕਸਪੈਂਸਸ ਉਨੇ ਹੀ ਹੈ, twenty nine thousand seven hundred dollar, air fare two thousand dollar fix ਹੀ ਹੈ, ਹੈਲਥ ਇੰਸ਼ੋਰੈਂਸ ਆਲਮੋਸਟ ਫਿਕਸ ਹੀ ਹੁੰਦੀ ਹੈ। ਉਹਦੇ ਇਲਾਵਾ ਜਿਹੜਾ ਵੇਰੀਏਸ਼ਨ ਆਉਂਦਾ ਫੰਡ ਸ਼ੋਅ 'ਚ, ਉਹ ਆਉਂਦਾ ਹੈ university ਫੀਸ ਦਾ।
ਹੂੰ
ਮੰਨ ਲਓ ਕਿਸੇ university ਦੀ ਫੀ ਚਾਲੀ ਹਜ਼ਾਰ ਹੈ, ਕਿਸੇ ਦੀ ਪੰਜਾਹ ਹਜ਼ਾਰ ਹੈ, ਕਿਸੇ ਦੀ ਪੈਂਤੀ ਹਜ਼ਾਰ ਹੈ। ਹੁਣ ਪੈਂਤੀ ਤੋਂ ਪੰਜਾਹ ਹਜ਼ਾਰ ਡਾਲਰ 'ਚ ਪੰਦਰਾਂ ਹਜ਼ਾਰ ਡਾਲਰ ਦਾ ਫਰਕ ਪੈ ਗਿਆ, ਸੱਤ ਤੋਂ ਅੱਠ ਲੱਖ ਰੁਪਇਆ ਫੰਡ ਸ਼ੋਅ 'ਚ ਫਰਕ ਪੈ ਜਾਣਾ, ਕਿਉਂਕਿ ਛੇ ਮਹੀਨੇ ਦੀ ਫੀਸ ਤੇ ਜਾਣੀ ਹੈ, ਜਿਹੜੀ ਛੇ ਮਹੀਨੇ ਦੀ ਰਹਿ ਗਈ ਉਹ ਫੰਡਸ ਦੇ ਨਾਲ ਸ਼ੋਅ ਕਰਨੀ ਹੈ।
ਹੂੰ
ਤੇ ਇਹ ਟੋਟਲ ਮਿਲਾ ਕੇ ਜਿਹੜਾ ਫੰਡ ਬਣਦਾ ਹੈ, ਉਹ ਤੁਸੀਂ ਸ਼ੋਅ ਕਰਨਾ ਹੈ ਥ੍ਰੀ ਮੰਥਸ ਓਲਡ। ਕੁਝ ਯੂਨੀਵਰਸਿਟੀਆਂ ਜਿਹੜੀ ਸਿਕਸ ਮੰਥ ਦੀ ਫੀਸ ਜਾਣੀ, ਉਹਨੂੰ ਵੀ ਪਹਿਲੇ ਹੀ ਦੇਖਦੀਆਂ, ਉਹਦਾ ਵੀ ਸੋਰਸ ਦੇਖਦੀਆਂ ਕਿੱਥੋਂ ਆਇਆ, ਬਟ ਜ਼ਿਆਦਾਤਰ ਯੂਨੀਵਰਸਿਟੀਆਂ ਉਸ ਤਰਫ ਧਿਆਨ ਨਹੀਂ ਦਿੰਦੀਆਂ।
ਹੂੰ
ਤੇ ਔਨ ਐਨ ਐਵਰੇਜ ਤੁਸੀਂ ਪੈਂਤੀ ਚਾਲੀ ਜਾਂ ਬਤਾਲੀ ਪੰਤਾਲੀ ਲੱਖ ਮੈਕਸਿਮਮ ਇੰਨਾ ਦਿਖਾਣਾ ਹੁੰਦਾ ਜੇ university ਬਹੁਤ ਬੜੇ ਲੈਵਲ ਦੀ ਹੋਏ, ਫੀਸ ਜ਼ਿਆਦਾ ਹੋਏ। ਔਰ ਜਦ ਫੀਸ ਐਵਰੇਜ ਹੈ, ਫਿਰ ਪੈਂਤੀ ਤੋਂ ਅਠੱਤੀ ਲੱਖ, ਚਾਲੀ ਲੱਖ ਮੈਕਸਿਮਮ ਇੰਨਾ ਹੀ ਦਿਖਾਣਾ। ਹੁਣ ਐਕਸੈਪਟੇਬਲ ਸਪਾਂਸਰ ਕੌਣ ਹੈ? ਐਕਸੈਪਟੇਬਲ ਸਪਾਂਸਰ ਹੈ ਬਲੱਡ ਰਿਲੇਟਿਵਸ, ਤੀਹ ਚਾਲੀ ਪਰਸੈਂਟ ਉਹ ਵੀ ਸ਼ੋਅ ਕਰ ਸਕਦੀ, ਕਲੋਜ਼ ਰਿਲੇਟਿਵ ਹੋਣ ਜਾਂ ਸਿਬਲਿੰਗ ਹੋਏ, ਬ੍ਰਦਰ ਸਿਸਟਰ ਹੋਏ। ਤੇ ਇਹ ਸਾਰਾ ਮਿਲਾ ਕੇ ਜਿਹੜਾ ਤੁਹਾਡਾ ਕੰਪਲੀਟ ਪ੍ਰੋਫਾਈਲ ਬਣਦਾ, ਇਹਨਾਂ ਦੇ visa ਆਉਣ 'ਚ ਕੋਈ ਪ੍ਰੋਬਲਮ ਨਹੀਂ ਹੈ।
ਹੂੰ
ਹੁਣ ਸਮਝੋ ਇੱਕ ਗ੍ਰੇ area ਰਹਿ ਗਿਆ, ਬੱਚੇ ਦਾ ਓਵਰਆਲ ਛੇ ਬੈਂਡ ਹੈ, ਕਿਉਂਕਿ ਯੂਨੀਵਰਸਿਟੀਆਂ ਛੇ ਬੈਂਡ ਈਚ ਲੈਂਦੀਆਂ ਪਲੱਸ ਟੂ ਵਾਲੇ ਬੱਚੇ ਦੇ, ਮਾਸਟਰਸ ਵਾਸਤੇ ਸਾਢੇ ਛੇ ਬੈਂਡ ਲੈਂਦੇ ਆ।
ਹੁਣ ਛੇ ਬੈਂਡ ਓਵਰਆਲ ਆ ਗਿਆ, ਇੱਕ 'ਚ ਪੰਜ ਪੁਆਇੰਟ ਪੰਜ ਆ ਗਿਆ। ਕੀ ਕਰੋਗੇ? university ਨੇ ਤੇ ਲੈਣਾ ਨਹੀਂ। ਜਾਂ ਤੇ ਡਿਪਲੋਮਾ ਟੂ ਡਿਗਰੀ ਜਾਂ ਫਿਰ college 'ਚ ਤੁਸੀਂ ਪਾ ਲਓ। ਫਾਇਦਾ ਕੀ ਹੈ college ਪਾਉਣ ਦਾ? ਇਸ ਟਾਈਮ college ਦਾ visa ਵੀ university ਜਿੰਨਾ ਹੀ ਆ ਰਿਹਾ। ਉਹਦੇ ਵਿੱਚ ਜਿਹੜੀ university ਦੀ ਫੀਸ ਤੁਸੀਂ ਛੇ ਮਹੀਨੇ ਦੀ ਦੇਣੀ ਹੈ, college ਦੀ ਫੀਸ ਉਨੀ ਕੁ ਫੀਸ ਸਾਲ ਦੇ ਵਿੱਚ ਗੁਜ਼ਾਰਾ ਹੋ ਜਾਣਾ।
ਹੂੰ
ਮਤਲਬ ਵੀਹ ਬਾਈ ਹਜ਼ਾਰ ਡਾਲਰ ਟੋਟਲ ਫੀਸ ਸਾਲ ਦੀ ਲੱਗ ਜਾਣੀ ਹੈ ਤੁਹਾਡੀ, ਜਦਕਿ ਆਪਾਂ ਯੂਨੀਵਰਸਿਟੀਆਂ ਦੀ ਵੀਹ ਹਜ਼ਾਰ ਡਾਲਰ ਜਿਹੜੀ ਹੈ ਛੇ ਮਹੀਨੇ ਦੀ ਦਿੰਦੇ ਹਾਂ। ਤੇ ਇਹ ਸਟੂਡੈਂਟ ਨੂੰ ਜਿਹੜਾ visa ਦੀ ਤਰਫ ਲੈ ਕੇ ਜਾਂਦਾ। ਮੇਰੇ ਖਿਆਲ ਮੈਂ ਆਪਣੀ ਤੌਰ ਤੋਂ ਕੋਸ਼ਿਸ਼ ਕੀਤੀ ਹੈ ਤੁਹਾਨੂੰ ਕੰਪਲੀਟ ਗਾਈਡੈਂਸ ਦੇ ਦਾਂ, ਜਿਸ ਤੋਂ ਕਿ ਤੁਹਾਨੂੰ ਕੋਈ ਐਫ ਏ ਕਿਊ ਨਾ ਰਹਿ ਜਾਏ।
ਬਿਲਕੁਲ ਬਿਲਕੁਲ। ਸੋ ਬਹੁਤ ਚੰਗੇ ਢੰਗ ਨਾਲ ਮੈਮ ਨੇ ਹਰ ਚੀਜ਼ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਫਿਰ ਵੀ ਅਗਰ ਸਟੂਡੈਂਟਸ ਦੇ ਮਨ ਵਿੱਚ ਕੋਈ ਡਾਊਟ ਹੈ, ਮੈਂ ਜ਼ਰੂਰ ਕਹੂੰਗੀ ਨੰਬਰ ਡਿਸਪਲੇ ਹੈ, ਇਸ ਉੱਪਰ ਤੁਸੀਂ ਕਾਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। November ਇਨਟੇਕ ਦੇ ਵਿੱਚ ਆਪਣਾ ਫਾਇਦਾ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਹੁਣੇ ਤੋਂ ਹੀ ਆਪਣਾ ਪ੍ਰੋਸੈਸ ਸ਼ੁਰੂ ਕਰਨਾ ਪਏਗਾ। ਸਾਰੇ ਜਾਣਦੇ ਨੇ, ਆਸਟ੍ਰੇਲੀਆ ਸਟੱਡੀ visa ਦੀ ਜਦ ਗੱਲ ਹੁੰਦੀ ਹੈ ਤਾਂ ਪ੍ਰੋਸੀਜਰ ਟਾਈਮ ਲੈਂਦਾ ਹੈ ਪੂਰਾ ਕੰਪਲੀਟ ਕਰਨ ਲਈ, ਤਾਂ ਕਿ ਕਿਤੇ ਵੀ ਤੁਹਾਡੀ ਕੋਈ ਗਲਤੀ ਨਾ ਹੋਵੇ, ਆਰਾਮ ਦੇ ਨਾਲ ਤੁਸੀਂ ਹਰ ਆਪਣਾ ਪੇਪਰ ਵਰਕ, ਹਰ ਫਾਰਮੈਲਿਟੀ ਨੂੰ ਪੂਰਾ ਕਰ ਸਕੋ ਔਰ ਸਹੀ ਕੋਰਸ ਦੀ ਸਿਲੈਕਸ਼ਨ ਕਰ ਸਕੋ, ਸਹੀ ਰਸਤੇ ਨਾਲ ਅੱਗੇ ਚੱਲ ਸਕੋ। ਤਾਂ ਉਸ ਲਈ ਤੁਸੀਂ ਮੈਮ ਤੋਂ ਸਲਾਹ ਹੋਰ ਵੀ ਲੈ ਸਕਦੇ ਹੋ, ਆਪਣੇ documents ਨਾਲ ਲੈ ਕੇ ਆ ਸਕਦੇ ਹੋ, ਮੈਮ ਦੇ ਆਫਿਸ ਵਿਜ਼ਿਟ ਕਰੋ ਤਾਂ ਕਿ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਤੁਹਾਡੇ ਅਕੋਰਡਿੰਗਲੀ ਪੂਰਾ ਸਹੀ ਕੋਰਸ ਤੁਹਾਨੂੰ ਗਾਈਡ ਕੀਤਾ ਜਾ ਸਕੇ। ਸੋ ਬਹੁਤ ਬਹੁਤ thanks ma'am, ਮੈਂ ਪੂਰੀ ਇਨਫੋਰਮੇਸ਼ਨ ਤੁਸੀਂ ਸਟੂਡੈਂਟਸ ਨਾਲ ਸਾਂਝੀ ਕੀਤੀ ਹੈ। ਅੱਗੋਂ ਵੀ ਅਸੀਂ ਇਹ ਸਾਰੇ ਸਟੂਡੈਂਟਸ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਹੀ ਦਿਓ ਜੀ ਇਜਾਜ਼ਤ। Thank you so much.
Thank you.